ਅੱਜ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਵੱਲੋਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਤਲਵਾੜਾ ਵਿੱਚ ਨਵੀਂ ਬਣੀ ਬਿਲਡਿੰਗ ਦਾ ਉਦਘਾਟਨ ਕੀਤਾ ਗਿਆ। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਤਸਵੀਰਾਂ। ਤੁਸੀਂ ਵੇਖ ਰਹੇ ਹੋ Apj news Punjab, bureau chief Jaspal Chandan, Gurdaspur ਦੀ ਇਹ ਖਾਸ ਰਿਪੋਰਟ।
ਹਾਂਜੀ, ਇਹ ਫੋਟੋ ਖਿੱਚ ਲਈਏ।
ਥੋੜਾ ਸਾਈਡ ਥੋੜਾ।
ਹਾਂਜੀ, ਹੈਲੋ।
ਸ਼ੁਕਰੀਆ ਜੀ।
ਲਓ ਸਰ, ਸਾਰੇ ਸਕੂਲ ਨਵਾਂ ਹੋ ਗਿਆ, ਬਾਉਂਡਰੀ ਵੀ ਸਾਰੀ ਨਵੀਂ ਹੋ ਗਈ। ਆ ਜਾਓ ਮੈਡਮ, ਆਓ ਤੁਸੀਂ।
ਇੱਥੋਂ ਤੱਕ ਕਿ ਧਾਰਮਿਕ ਖੇਤਰ ਵਿੱਚ ਵੀ ਤਾਂ ਹੀ ਜਾ ਸਕਦਾ ਜੇਕਰ ਅੱਖਰਾਂ ਦਾ ਗਿਆਨ ਹੋਵੇਗਾ। ਸਕੂਲ ਜਿਹੜੇ ਸਾਡੇ, ਜਿਹੜੇ ਕਿ ਆਜ਼ਾਦੀ ਤੋਂ ਬਾਅਦ ਕਿੰਨੀਆਂ ਸਰਕਾਰਾਂ ਆਈਆਂ।
ਸਾਡੇ ਪਿੰਡ ਦੇ ਔਰ ਅਧਿਆਪਕ ਸਾਹਿਬਾਨ, ਮੇਰੇ ਨਾਲ ਆਏ ਆਮ ਆਦਮੀ ਪਾਰਟੀ ਲੀਡਰਸ਼ਿਪ, ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਔਰ ਫਤਿਹ ਦੀ ਸਾਂਝ ਪਾਉਂਦਾ। ਵਾਹਿਗੁਰੂ ਜੀ ਕਾ ਖਾਲਸਾ। ਜਿਹੜਾ ਸਾਡਾ ਮਕਸਦ ਹੈ ਇੱਥੇ ਆਉਣ ਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅਸੀਂ ਆਪਣੇ ਸਿੱਖਿਆ ਕ੍ਰਾਂਤੀ ਅਧੀਨ ਜਿੰਨੇ ਵੀ ਸਕੂਲ ਨੇ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ 'ਚ, ਸਾਰਿਆਂ ਨੂੰ ਡਿਵੈਲਪ ਕਰ ਰਹੇ ਹਾਂ ਔਰ ਜਿੱਥੇ ਜਿੱਥੇ ਵੀ ਜੋ ਜੋ ਵੀ ਕਮੀ ਆ, ਉਹਨੂੰ ਪੂਰਾ ਕਰ ਰਹੇ ਹਾਂ। ਠੀਕ ਨਾ ਮਿਲਦੀਆਂ ਸਨ ਅਗਰ ਸਰਕਾਰ ਦਾ ਵੱਲੋਂ, ਫਿਰ ਕੋਈ ਇਹੋ ਜਿਹਾ ਸਕੂਲ ਨਹੀਂ ਆ ਜਿੱਥੇ ਹੁਣ ਬਿਲਡਿੰਗ ਮਾੜੀ ਹੋਏ। ਕਿ ਸਰਕਾਰ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਬਿਲਡਿੰਗਾਂ ਚੋਂਦੀਆਂ ਹੁੰਦੀਆਂ, ਬੁਰਾ ਹਾਲ ਸੀ ਬਿਜਲੀ ਦਾ।
ਐਮਐਲਏ ਸਾਹਿਬ ਜੀ, ਕਿੰਨੇ ਸਕੂਲਾਂ ਦਾ ਉਦਘਾਟਨ ਕੀਤਾ ਗਿਆ ਸੀ?
ਅ, ਪਹਿਲਾਂ ਤਾਂ ਸੁਣਨ ਵਾਲੇ ਸਾਰੇ ਮੇਰੇ ਭਰਾਵਾਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ ਸਤਿ ਸ਼੍ਰੀ ਅਕਾਲ। ਔਰ ਅ, ਅੱਜ ਅਸੀਂ ਅ, ਹੁਣ ਤੱਕ ਚਾਰ ਸਕੂਲਾਂ ਦੇ ਵਿੱਚ ਵਿਜ਼ਿਟ ਜਿਹੜਾ ਕਰ ਦਿੱਤਾ ਹੈ ਔਰ ਇਹਨਾਂ ਸਕੂਲਾਂ ਦੇ ਵਿੱਚ ਕਾਫੀ ਕਲਾਸਰੂਮਸ ਬਣੇ ਸਨ ਔਰ ਅ, ਚਾਰ ਦੀਵਾਰੀ, ਬਾਥਰੂਮ ਵਗੈਰਾ ਸਾਰਾ ਕੁਝ ਜੋ ਵੀ ਹੈ, ਅ, ਜੋ ਕੰਮ ਚੱਲ ਰਿਹਾ ਉਹਨੂੰ ਵੀ ਦੇਖਿਆ ਔਰ ਜੋ ਹੋ ਚੁੱਕਾ ਹੈ ਉਹਨਾਂ ਦਾ ਉਦਘਾਟਨ ਕੀਤਾ। ਸ਼ੁਕਰੀਆ ਜੀ।